ਮੰਤੋ ਇੱਛਾ ਸੀ ਕਿ ਕੰਮ ਕਰਨ ਦੀ ਤੇ ਜਿਹੜਾ ਅੱਗਿਓ ਸਾਡੇ ਆ ਜਿਹੜੇ ਪ੍ਰਧਾਨ ਜੀ ਜਿਨ੍ਹਾਂ ਨੇ ਇੱਥੇ 34 35 ਸਾਲ ਸੇਵਾ ਕੀਤੀ ਆ ਕੁਛ ਇਹਨਾਂ ਨੇ ਸੋ ਮੈਨੂੰ ਕਿਹਾ ਸੀ ਕਿ ਭਾਈ ਮੈਂ ਜਿਹੜਾ ਇਹ ਜਿੱਦਾਂ ਮੈਂ ਸੇਵਾ ਕੀਤੀ ਆ ਕਿ ਮੈਂ ਚਾਹਨਾ ਕਿ ਅੱਗੇ ਵੀ ਕੋਈ ਇਦਾਂ ਦਾ ਬੰਦਾ ਆਵੇ ਜਿਹੜਾ ਇਸ ਮੇਰੇ ਜਿੱਦਾਂ ਮੈਂ ਸੇਵਾ ਕੀਤੀ ਉਦੋਂ ਹੀ ਵਧੀਆ ਢੰਗ ਨਾਲ ਉਵੇਂ ਸ਼ੁਰੂ ਕਰੇ ਜੀ ਕਿਹੜੇ ਕਿਹੜੇ ਕੰਮ ਰਿਆਂ ਦੇ ਜਿਹੜੇ ਪਹਿਲ ਪਹਿਲ ਦੀ ਦਲਦ ਕਰਾਓਗੇ ਮੇਰਾ ਜਿੱਦਾਂ ਮਾਨਾ ਹੈਗਾ ਕਿ ਮੈਂ ਜਿੱਦਾਂ ਸਭ ਤੋਂ ਪਹਿਲੇ ਇੱਥੇ ਬੋਰਡ ਨਹੀਂ ਹੈਗਾ ਸਾਡੇ ਬਾਜ਼ਾਰ ਦੇ ਵਿੱਚ ਦੋ ਹੀ ਸਾਈਡ ਦੇ ਉੱਤੇ ਕਿ ਮੈਂ ਫਰੰਟ ਦੇ ਉੱਤੇ ਜਦੋਂ ਐਂਟਰੀ ਕਰਦੇ ਆ ਤੇ ਉੱਥੇ ਮਾਲੀਗਾਂ ਜੀ ਦਾ ਬੋਰਡ ਲਾਵਾਂ ਬਾਜ਼ਾਰ ਦਾ ਜੀ ਉਸ ਤੋਂ ਬਾਅਦ ਜਿੱਥੇ ਸਾਡੇ ਬਾਜ਼ਾਰ ਖਤਮ ਹੁੰਦਾ ਉੱਥੇ ਬੋਰਡ ਲਾਵਾਂ ਕਿ ਨਿਊ ਮਾਲੀਗਾਂ 'ਚ ਸਾਡੇ ਇੱਧਰ ਨਿਊ ਮਾਲੀਗਾਂ ਦਾ ਇੱਕ ਬੋਰਡ ਅਸੀਂ ਲਾਣਾ ਚਾਹੁੰਦੇ ਆ ਤੇ ਇਸ ਤੋਂ ਬਾਅਦ ਜਿੱਦਾਂ ਇੱਥੇ ਤਾਰਾਂ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਆ ਮੈਂ ਉਹਨਾਂ ਨੂੰ ਚਾਹਨਾ ਕਿ ਬਹੁਤ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੀ ਤੇ ਇੱਥੇ ਜਿਹੜਾ ਟ੍ਰੈਫਿਕ ਦੀ ਸਮੱਸਿਆ ਆ ਜਿੱਦਾਂ ਮੰਨ ਲਓ ਸਕੂਟਰ ਲਾ ਕੇ ਬਹੁਤ ਦਿੱਕਤ ਆਉਂਦੀ ਆ ਕਿ ਇੱਧਰ ਪਾਰਕਿੰਗ ਸਪੇਸ ਬਣਾਇਆ ਜਾਵੇ ਜਿੱਥੇ ਹਰ ਇੱਕ ਬੰਦੇ ਦਾ ਜਿਹੜਾ ਸਕੂਟਰ ਆ ਉੱਥੇ ਲਾਏ ਜਾਣ ਕੈਮਰਾ ਉਹ ਤੇ ਚੱਲੀ ਆਇਆ ਪਾਜੀ ਆਇਆ ਲਓ ਤੇ ਕੈਮਰੇ ਜਿਹੜੇ ਹੈਗੇ ਆ ਉਹ ਸਾਰੇ ਬਾਜ਼ਾਰ ਚ ਕੈਮਰੇ ਲਾਏ ਜਾਊਗੇ ਕਿ ਜਦੋਂ ਵੀ ਕਿਸੇ ਨੂੰ ਕੋਈ ਦਿੱਕਤ ਆਂਦੀ ਆ ਉਹਦਾ ਜਿਹੜਾ ਡੀਵੀਆਰ ਆ ਉਹ ਪੰਚਾਇਤ ਦੀ ਸਾਡੇ ਇਸ ਧਰਮਸ਼ਾਲਾ ਆ ਉਹਦੇ ਵਿੱਚ ਰੱਖਿਆ ਜਾਊਗਾ ਕਿ ਜੇ ਜਦੋਂ ਵੀ ਕਿਸੇ ਜਾਣਾ ਮ ਦੁਕਾਨਦਾਰ ਨੂੰ ਕੋਈ ਦਿੱਕਤ ਆਂਦੀ ਆ ਤੇ ਉਹ ਕਿਸੇ ਦੁਕਾਨ ਤੇ ਨਾ ਉਹਨੂੰ ਜਾਣਾ ਪਵੇ ਤੇ ਉਹ ਪੰਚਾਇਤ ਦੇ ਵਿੱਚ ਉੱਥੇ ਸਾਰੇ ਡੀਵੀਆਰ ਉੱਥੇ ਆਫਿਸ ਬਣਾ ਕੇ ਉੱਥੋਂ ਆਰਾਮ ਨਾਲ ਆਪਣਾ ਦੇਖ ਸਕੇ ਸਾਰੇ ਲੋਕ ਇਕੱਠੇ ਹੋਏ ਆ ਰਿੰਕੂ ਬਾਸੀ ਜੀ ਸਵਾਗਤ ਵਾਸਤੇ ਇਹਨਾਂ ਦੇ ਫਾਜ਼ਲ ਨੇ ਪਹਿਲਾਂ ਬੜੀ ਸੇਵਾ ਕੀਤੀ ਸਾਡੀ ਐਸੋਸੀਏਸ਼ਨ ਦੀ 12 ਸਾਲ ਮੈਂ ਨੇ ਵਾਈਸ ਪ੍ਰੈਜ਼ੀਡੈਂਟ ਰਹੇ ਸੋ ਉਹਨਾਂ ਦੇ ਪਾਸੇ ਚੱਲਦੇ ਹੋਏ ਰਿੰਕੂ ਬਾਸੀ ਨੂੰ ਸਮਝਾਇਆ ਵੀ ਤੁਸੀਂ ਬਾਜ਼ਾਰ ਨੂੰ ਇਕੱਠੇ ਕਰਕੇ ਇੱਕ ਜੁੱਟ ਹੋ ਕੇ ਬਾਜ਼ਾਰ ਅੱਗੇ ਲੈ ਕੇ ਜਾਣਾ ਸਭ ਦੀ ਸਮੱਸਿਆ ਆਪਣੀ ਸਮੱਸਿਆ ਕਿਸੇ ਵੀ ਵਪਾਰੀ ਕੋਈ ਸਮੱਸਿਆ ਹੋਵੇ ਰਿੰਕੂ ਗੱਜ ਹੈ ਸੰਡੇ ਜੀ ਉਹ ਨਹੀਂ ਵੀ ਦੂਜੀ ਅਸੀਂ ਬੰਦੇ ਨਾਲ ਸਾਡਾ ਸਾਰਾ ਬਿਜ਼ਾਰ ਹੈ ਸਾਡੇ ਕਠੇ ਸਾਰਾ ਬਿਜ਼ਾਰ ਸੋ ਸਾਰੇ ਵਪਾਰ ਦਾ ਸਹਿਯੋਗ ਥੈਂਕ ਯੂ ਸਭ ਨੂੰ ਸਾਰੇ ਆਪਣੇ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰਿੰਕੂ ਪਾਚੀ ਜੀ ਨੂੰ ਪ੍ਰੈਜ਼ੀਡੈਂਟ ਬਣਾ ਕੇ ਸੇਵਾ ਦਾ ਮੌਕਾ ਦਿੱਤਾ ਹੈਗਾ ਤੇ ਉਮੀਦ ਕਰਦੇ ਹਾਂ ਅਸੀਂ ਇਹ ਰਿੰਕੂ ਪਾਚੀ ਜੀ ਸਾਡੀਆਂ ਜਿੰਨੀਆਂ ਵੀ ਪ੍ਰੋਬਲਮ ਹੈਗੀ ਅੱਜ ਤੱਕਨ ਤੇ ਸਾਰੀਆਂ ਸਾਡੀਆਂ ਸੋਲਵ ਕਰਨਗੇ ਉਹ ਇਹਨਾਂ ਨੂੰ ਸ਼ੁਭਕਾਮਨਾ ਦਿੰਦੇ ਹੋਏ ਜੈ ਬੋਲੇ